ਅਕਸਰ ਇਨਸਾਨ ਦੇ ਘਰ ਜਦੋਂ ਕਿਸੇ ਨਾ ਕਿਸੇ ਵਜ੍ਹਾ ਨਾਲ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਾਂ ਘਰ ਦੇ ਵਿੱਚ ਕੋਈ ਕਲੇਸ਼ ਰਹਿਣ ਲੱਗ ਜਾਂਦਾ ਹੈ, ਜਾਂ ਘਰ ਦੇ ਵਿੱਚ ਕੋਈ ਬਿਮਾਰੀ ਆ ਜਾਂਦੀ ਹੈ, ਤਾਂ ਇਨਸਾਨ ਦਾ ਜਿਹੜਾ ਮਨ ਹੈ ਉਹ ਡੋਲਣ ਲੱਗ ਜਾਂਦਾ ਹੈ। ਫਿਰ ਮਨ ਜਦੋਂ ਡੋਲਦਾ ਹੈ ਤਾਂ ਉਹਦੇ ਵਿੱਚੋਂ ਨਾਲ ਦੇ ਕੋਈ ਸੱਜਣ ਮਿੱਤਰ ਹੁੰਦੇ ਹਨ, ਉਹ ਕਹਿ ਦਿੰਦੇ ਆ ਯਾਰ ਵੀ ਘਰੇ ਤੂੰ ਕੋਈ ਉਪਾਅ ਕਰਾ ਲੈ, ਤੇਰਾ ਮੈਨੂੰ ਲੱਗਦਾ ਕਿਸੇ ਨੇ ਮਾੜਾ ਨਾ ਕਰ ਦਿੱਤਾ ਹੋਵੇ। ਤੇ ਇਨਸਾਨ ਤਾਂ ਪਹਿਲਾਂ ਹੀ ਡੋਲਿਆ ਹੋਇਆ ਹੁੰਦਾ ਹੈ, ਤੇ ਫਿਰ ਉਹ ਜਿਹੜਾ ਸੱਜਣ ਮਿੱਤਰ ਜਿਹੜੇ ਕੋਈ ਰਾਏ ਦਿੰਦੇ ਹੈ ਤੇ ਉਹ ਫਿਰ ਕਿਸੇ ਨਾ ਕਿਸੇ ਕੋਲ ਉਪਾਅ ਕਰਾਉਣ ਦੇ ਲਈ ਚਲਾ ਜਾਂਦਾ ਹੈ। ਤੇ ਐਸੇ ਤਰ੍ਹਾਂ ਇਹ ਜਿਹੜੀ ਪ੍ਰੋਬਲਮ ਜਿਵੇਂ ਆਉਂਦੀ ਹੈ, ਐਸੇ ਤਰ੍ਹਾਂ ਇਹ ਜਿਹੜੀ ਪ੍ਰੋਬਲਮ ਮੇਰੇ ਮਿੱਤਰ ਨੂੰ ਵੀ ਆਈ। ਤਾਂ ਉਸ ਨੂੰ, ਉਹ ਅਦਰ ਸਟੇਟ ਦੇ ਵਿੱਚ ਰਹਿੰਦਾ ਹੈ, ਤੇ ਉਹਨੂੰ ਕਹਿ ਦਿੱਤਾ ਕਿ ਯਾਰ ਤੇਰਾ ਟਰਾਂਸਪੋਰਟ ਦਾ ਜਿਹੜਾ ਕੰਮ ਹੈ ਉਹ ਘਾਟੇ 'ਚ ਹੀ ਜਾਈ ਜਾਂਦਾ ਹੈ, ਤੇ ਮੈਨੂੰ ਲੱਗਦਾ ਤੇਰੇ ਘਰ ਕਿਸੇ ਨੇ ਕੁਛ ਕਰ ਦਿੱਤਾ, ਤੇ ਤੂੰ ਕੁਛ ਨਾ ਕੁਛ ਕਰਾ ਲਾ, ਉਪਾਅ ਕਰਾ ਇਹਦਾ। ਉਹ ਕਹਿੰਦਾ ਮੈਂ ਉਪਾਅ ਕਰਾਉਣ ਦੇ ਲਈ ਜਿਵੇਂ ਆਪਣੇ ਟੀਵੀ ਦੇ ਵਿੱਚ ਜਿਹੜੀਆਂ ਅੱਜ ਕੱਲ੍ਹ ਐਡਸ ਚੱਲਦੀਆਂ ਵੀ 100% ਗਰੰਟੀ, ਇਹ ਉਪਾਅ ਕਰਾਓ, ਇਸ ਤਰ੍ਹਾਂ ਕਰਾਓ, ਸਾਡੇ ਕੋਲ ਆਓ, ਮਸਲਾ ਹੱਲ ਹੋ ਜਾਊਗਾ। ਕਹਿੰਦਾ ਮੈਂ ਇਸ ਤਰ੍ਹਾਂ ਚਲਾ ਗਿਆ ਉਸਦੇ ਕੋਲ। ਕਹਿੰਦਾ ਉਸਨੇ ਮੇਰੀ ਸਾਰੀ ਗੱਲ ਸੁਣੀ। ਗੱਲ ਸੁਣਨ ਤੋਂ ਬਾਅਦ ਕਹਿੰਦਾ ਤੇਰਾ ਉਪਾਅ ਕਰ ਦਿਆਂਗੇ, ਪਰ ਤੇਰਾ ਉਪਾਅ ਕਰਨ ਦੇ ਵਿੱਚ 13,000 ਰੁਪਇਆ ਲੱਗੂਗਾ ਜੇ ਤੁਸੀਂ ਉਪਾਅ ਕਰਾਉਣਾ ਤਾਂ। ਤਾਂ ਕਹਿੰਦਾ ਮੈਂ ਕਿਹਾ ਮੇਰੇ ਕੋਲ 10,000 ਰੁਪਇਆ ਸੀ ਉਸ ਸਮੇਂ, ਕਹਿੰਦਾ ਮੈਂ 10,000 ਦੇ ਦੂੰਗਾ। ਕਹਿੰਦੇ ਨਹੀਂ, ਫਿਰ ਉਪਾਅ ਪੂਰਾ ਨਹੀਂ ਹੋਣਾਗਾ, ਤੇ ਜਿਹੜਾ ਇਲਾਜ ਜਦੋਂ ਪੂਰਾ ਨਹੀਂ ਹੋਇਆ ਤਾਂ ਫਿਰ ਕਹਿੰਦੇ ਤੈਨੂੰ ਫਾਇਦਾ ਵੀ ਨਹੀਂ ਹੋਣਾ। ਕਹਿੰਦੇ ਮੈਂ ਉਹਨੂੰ 13,000 ਰੁਪਇਆ ਦੇ ਤਾ। ਕਹਿੰਦੇ ਉਹਨੇ ਮੈਨੂੰ ਐਵੇਂ ਤਵੀਤ ਤੂਤ ਜੇ ਬੰਨ੍ਹ ਕੇ ਦੇਤੀ ਤੇ ਨਾਲ ਕਹਿ ਦਿੱਤਾ ਵੀ ਕੁੱਜੇ ਦੇ ਵਿੱਚ ਚਾਰ ਲੌਂਗ ਪਾ ਲੈਣੇ ਆ, ਚਾਰ ਇਲਾਇਚੀਆਂ ਪਾ ਲੈਣੀਆਂ, ਚਾਰ ਛੋਟੀਆਂ ਇਲਾਇਚੀਆਂ, ਚਾਰ ਵੱਡੀਆਂ ਪਾ ਕੇ ਤੇ ਵਿੱਚ ਥੋੜ੍ਹਾ ਜਿਹਾ ਘਾਹ ਫੂਸ ਪਾ ਕੇ ਤੇ ਉਹਨੂੰ ਕੂਜੇ ਦੇ ਵਿੱਚ ਜਦੋਂ ਧੂਣੀ ਬਾਲ ਲੈਣੀ ਹੈ ਤੇ ਉਹ ਧੂਣੀ ਸਾਰੇ ਘਰ ਦੇ ਵਿੱਚ ਦੇਣੀ ਹੈ, ਤੇ ਉਸ ਦੇ ਨਾਲ ਜਿਹੜੀ ਸਾਰੇ ਘਰ ਦੇ ਵਿੱਚ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਚਲੀ ਜਾਊਗੀ। ਜੋ ਵੀ ਤੇਰੇ ਘਰ ਕੀਤਾ ਆ ਉਹ ਸਾਰਾ ਚਲਾ ਜਾਊਗਾ ਤੇ ਤੇਰੇ ਘਰ ਹੈ ਜਿਹੜੀ ਬਰਕਤ ਹੀ ਪੈਣ ਲੱਗ ਜੂਗੀ ਤੇ ਤੇਰੇ ਘਰ ਕਹਿੰਦੇ ਆ ਲੱਖਾਂ ਕਰੋੜਾਂ ਦਾ ਵਾਧਾ ਹੋਣਾ ਸ਼ੁਰੂ ਹੋ ਜਾਊਗਾ। ਕਹਿੰਦਾ ਤੇ ਬਾਕੀ ਕਹਿੰਦਾ ਉਹ ਜਿਹੜੀ ਰਾਖ ਬਚੂਗੀ ਉਹ ਉਹਨੂੰ ਡੱਬੇ ਦੇ ਵਿੱਚ ਪਾ ਲਈਂ ਤੇ ਉਹ ਚਮਚੇ ਦੇ ਨਾਲ ਥੋੜ੍ਹੀ ਜਿਹੀ ਰਾਖ ਰੋਜ਼ ਦੀ ਪਾਣੀ ਵਿੱਚ ਪਾ ਕੇ ਤੇ ਘਰ ਦੇ ਵਿੱਚ ਉਸ ਪਾਣੀ ਦਾ ਛਿੱਟਾ ਦੇਣਾ। ਕਹਿੰਦਾ ਇਹ ਮੇਰੇ ਤੋਂ ਕਰਵਾਇਆ, ਪਰ ਘਰ ਦੇ ਵਿੱਚ ਹੋਣਾ ਕੀ ਸੀ, ਕੁਛ ਵੀ ਨਹੀਂ ਹੋਇਆ ਇਸ ਉਪਾਅ ਦੇ ਨਾਲ। ਤਾਂ ਅਕਸਰ ਮੈਂ ਇਸ ਗੱਲ ਨੂੰ ਤਾਂ ਕਹਿਣਾ ਚਾਹੁੰਦਾ ਕਿ ਉਹਦਾ ਨੁਕਸਾਨ ਪਹਿਲਾਂ ਹੋ ਰਿਹਾ ਸੀ ਤੇ ਉਸ ਤੋਂ 13,000 ਦਾ ਨੁਕਸਾਨ ਹੋਰ ਹੋ ਗਿਆ।
ਤੇ ਇਹ ਹੋਇਆ ਤਾਂ ਹੋਇਆ ਕਿਉਂ? ਪਹਿਲੀ ਗੱਲ ਤਾਂ ਇਹ। ਦੂਜਾ, ਅਸੀਂ ਜਦੋਂ ਸਾਡੇ ਤੇ ਕੋਈ ਥੋੜ੍ਹੀ ਜਿਹੀ ਆਫਤ ਹੋਣ ਲੱਗਦੀ ਹੈ ਤਾਂ ਅਸੀਂ ਬੜੀ ਛੇਤੀ ਘਬਰਾ ਜਾਂਦੇ ਹਾਂ, ਅਸੀਂ ਬੜੀ ਛੇਤੀ ਡੋਲ ਜਾਂਦੇ ਹਾਂ। ਡੋਲਦੇ ਕਿਉਂ ਹਾਂ? ਕਿਉਂਕਿ ਇਸ ਦੀ ਇੱਕ ਵਜ੍ਹਾ ਹੈ, ਕਿਉਂਕਿ ਸਾਡੇ ਨਾਲ ਜਿਹੜੇ 98% ਲੋਕ ਹਨ ਉਹ ਇਹੋ ਜਿਹੇ ਲੋਕ ਹਨ, ਇਹੋ ਜਿਹੀ ਦੁਨੀਆ ਰਹਿੰਦੀ ਹੈ ਜਿਹੜੇ ਕਿ ਪੋਜ਼ੀਟਿਵ ਐਨਰਜੀ ਦੇ ਵਿੱਚ ਨਹੀਂ ਰਹਿੰਦੇ। ਉਹ ਉਪਾਅ ਕਰਾ ਲਿਆ, ਟੂਣਾ ਟੱਪਾ ਕਰ ਲਿਆ, ਇਸ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਨ ਤੇ ਉਹ ਸਾਨੂੰ ਇਹੋ ਜਿਹੀ ਰਾਏ ਦਿੰਦੇ ਹਨ ਕਿ ਤੇਰੇ ਘਰ ਕੁਛ ਨਾ ਕੁਛ ਕਰ ਦਿੱਤਾ ਹੋਣਾ। ਤੇ ਬਹੁਤ ਘੱਟ ਸੱਜਣ ਮਿੱਤਰ ਹਨ ਜਿਹੜੇ ਕਿ ਉਹ ਪਰਮਾਤਮਾ ਦੇ ਲੜ ਲੱਗੇ ਹੋਏ ਹਨ। ਜਿਵੇਂ guru nanak dev ji ਪਾਤਸ਼ਾਹ ਜੀ ਨੇ ਕਿਹਾ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਤਾਂ guru nanak dev ji ਪਾਤਸ਼ਾਹ ਜੀ ਇੱਥੇ ਕਹਿੰਦੇ ਹਨ ਕਿ ਪਰਮਾਤਮਾ ਇੱਕ ਹੈ, ਕੇਵਲ ਤੇ ਕੇਵਲ ਉਹ ਇੱਕ ਹੈ ਤੇ ਸਭ ਦੀ ਰੱਖਿਆ ਕਰਨ ਵਾਲਾ ਉਹ ਇੱਕ ਹੀ ਹੈ, ਹੋਰ ਦੂਜਾ ਕੋਈ ਨਹੀਂ। ਭਾਵ ਜਿਹੜੇ ਅਸੀਂ ਆਹ ਟੂਣੇ ਟੱਪੇ ਕਰਵਾ ਰਹੇ ਹਾਂ ਇਹ ਵਿਅਰਥ ਹੈ, ਇਹਨਾਂ ਦਾ ਕੋਈ ਮਤਲਬ ਨਹੀਂ ਕਰਾਉਣ ਦਾ। ਪਰ ਇਹ ਅਸੀਂ ਤਾਂ ਕਰਾਉਂਦੇ ਹਾਂ ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਸੁਣਿਆ ਨਹੀਂ, ਤੇ ਜਦੋਂ ਅਸੀਂ ਸ਼ਬਦ ਗੁਰੂ ਨੂੰ ਸੁਣਿਆ ਨਹੀਂ, ਉਸ ਨੂੰ ਵਿਚਾਰਿਆ ਨਹੀਂ, ਓਨਾ ਚਿਰ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪਏ ਰਵਾਂਗੇ। ਤੇ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਅਸੀਂ ਜੇ ਸਾਡੇ ਘਰ ਕੋਈ ਥੋੜ੍ਹਾ ਮੋਟਾ ਨੁਕਸਾਨ ਹੋਣ ਲੱਗ ਗਿਆ ਜਾਂ ਸਾਡੇ ਘਰ ਕੋਈ ਕਲੇਸ਼ ਰਹਿਣ ਲੱਗ ਗਿਆ, ਤੇ ਮਨ ਸਾਡਾ ਪਹਿਲਾਂ ਹੀ ਕਮਜ਼ੋਰਾ ਹੁੰਦਾ ਹੈ। ਜਿਹੜਾ ਇਨਸਾਨ ਗੁਰੂ ਨਾਲ ਨਹੀਂ ਜੁੜਿਆ ਹੋਇਆ, ਸੱਚੇ ਗੁਰੂ ਨਾਲ ਨਹੀਂ ਜੁੜਿਆ ਹੋਇਆ, ਤਾਂ ਉਹ ਛੇਤੀ ਡੋਲ ਜਾਂਦਾ ਹੈ ਤੇ ਫਿਰ ਉਹ ਇਹੋ ਜਿਹੇ ਪਖੰਡੀਆਂ ਕੋਲ ਫਸ ਜਾਂਦਾ ਹੈ। ਫਿਰ ਉੱਥੇ 10-10, 13-13 ਹਜ਼ਾਰ ਰੁਪਈਆ ਉਹਨੂੰ ਦੇਣਾ ਪੈਂਦਾ ਹੈ ਤੇ ਹੁੰਦਾ ਕੁਛ ਵੀ ਨਹੀਂ। ਤੇ ਜਿਹੜੀ ਗੱਲ ਮੈਂ ਇਸ ਦੇ ਵਿੱਚ ਕੀਤੀ ਲੱਖਾਂ ਕਰੋੜਾਂ ਦਾ ਫਾਇਦਾ ਹੋਣ ਵਾਲੀ, ਇਹ ਲੱਖਾਂ ਕਰੋੜਾਂ ਦਾ ਫਾਇਦਾ ਹੋਣਾ ਉਸ ਨੂੰ ਜ਼ਰੂਰ ਹੋਇਆ ਜਿਹਨੇ ਇਹ ਪਖੰਡ ਕਰਵਾਇਆ, ਤੇ ਜਿਹੜਾ ਵਿਚਾਰਾ ਪਹਿਲਾਂ ਹੀ ਦੁਖੀ ਗਿਆ ਸੀ ਉਹਦਾ ਨੁਕਸਾਨ ਹੋ ਗਿਆ। ਤਾਂ ਇਹ ਲੋਕ ਸਾਡਾ ਲਾਹਾ ਲੈਂਦੇ ਹਨ। ਇਸ ਨਾ ਤੋਂ ਬਚਣ ਦੇ ਲਈ ਜੇ ਅਸੀਂ ਸੱਚੇ ਗੁਰੂ ਨਾਲ ਜੁੜ ਗਏ, ਸਾਡਾ ਮਨ ਤਾਕਤਵਰ ਹੈ, ਤਾਂ ਸਾਨੂੰ ਚੜ੍ਹਦੀ ਕਲਾ ਤੋਂ ਕੋਈ ਵੀ ਨਹੀਂ ਰੋਕ ਸਕਦਾ। ਜਦੋਂ ਮਨ ਚੜ੍ਹਦੀ ਕਲਾ ਦੇ ਵਿੱਚ ਹੈ ਤਾਂ ਫਿਰ ਤੁਸੀਂ ਕਿਤੇ ਵੀ ਨਹੀਂ ਡੋਲੋਗੇ, ਨਾ ਫਿਰ ਤੁਹਾਡੇ ਘਰ ਕੋਈ ਕਲੇਸ਼ ਹੋਊਗਾ। ਫਿਰ ਤੁਹਾਡਾ ਪਰਮਾਤਮਾ ਵੱਲੋਂ ਜੋ 1 ਰੁਪਿਆ ਵੀ ਕਮਾਈ ਹੈ ਉਹ ਵੀ 100 ਰੁਪਏ ਦੇ ਬਰਾਬਰ ਬਰਕਤ ਕਰੂਗਾ।
ਤੇ ਕਿਸੇ ਤਰ੍ਹਾਂ ਦਾ ਵੀ ਘਾਟਾ ਨਹੀਂ ਪੈਂਦਾ। ਜੇ ਘਾਟਾ ਪੈਂਦਾ ਹੈ ਤਾਂ ਗੁਰੂ ਅੱਗੇ ਅਰਦਾਸ ਬੇਨਤੀ ਕਰੋ, ਸੱਚੇ ਗੁਰੂ ਅੱਗੇ, ਉਹ ਹਰ ਵੇਲੇ ਸਾਡੇ ਅੰਗ ਸੰਗ ਹੈ। ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਤਾਂ ਉਹ ਕਰਤਾ ਪੁਰਖ, ਉਹ ਅਕਾਲ ਪੁਰਖ ਹਮੇਸ਼ਾ ਸਾਡੇ ਨਾਲ ਹੈ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਜੇ ਅਸੀਂ ਉਸ ਗੁਰਬਾਣੀ ਦਾ ਸ਼ਬਦ, ਵਾਹਿਗੁਰੂ ਦਾ ਸ਼ਬਦ ਹੈ ਜਿਹੜਾ, ਉਸ ਨੂੰ ਅਸੀਂ ਸੁਣਦੇ ਹਾਂ, ਹਿਰਦੇ 'ਚ ਵਸਾਉਂਦੇ ਹਾਂ ਤੇ ਉਹਦੀ ਤਾਕਤ ਨਾਲ ਅਸੀਂ ਚੜ੍ਹਦੀ ਕਲਾ ਵਿੱਚ ਰਹਿ ਸਕਦੇ ਹਾਂ। ਤੇ ਜੇ ਅਸੀਂ ਗੁਰੂ ਦਾ ਸ਼ਬਦ ਅਸੀਂ ਸੁਣਦੇ ਨਹੀਂ, ਚਾਹੇ ਅਸੀਂ ਜਿੰਨੀ ਵਾਰੀ ਮਰਜ਼ੀ, ਅਸੀਂ ਕਿੰਨੇ ਮਰਜ਼ੀ ਤੀਰਥਾਂ ਤੇ ਜਾਈ ਜਾਈਏ, ਕੋਈ ਫਾਇਦਾ ਨਹੀਂ ਹੋਣਾ ਜਦੋਂ ਤੱਕ ਅਸੀਂ ਗੁਰੂ ਦਾ ਸ਼ਬਦ ਸੁਣਦੇ ਨਹੀਂ। ਕਿਉਂਕਿ ਸੁਣਨ ਦੇ ਨਾਲ ਤੇ ਗੁਰੂ ਦਾ ਸ਼ਬਦ ਵਿਚਾਰਨ ਦੇ ਨਾਲ ਫਿਰ ਇਨਸਾਨ ਦੀਆਂ ਅੱਖਾਂ ਖੁੱਲਦੀਆਂ ਤੇ ਫਿਰ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੇ ਅਸੀਂ ਉਪਾਅ ਸਾਨੂੰ ਲੋਕ ਕਰਵਾ ਰਹੇ ਸੀ, ਇਹ ਸਾਨੂੰ ਠੱਗ ਰਹੇ ਸੀ। ਕਿਉਂਕਿ ਪਰਮਾਤਮਾ ਨੇ ਜੋ ਕਰਨਾ ਹੈ ਉਹ ਕਰਨਾ ਹੈ, ਉਹ ਕਰਨ ਵਾਲਾ ਇੱਕੋ ਹੀ ਹੈ, ਦੂਜਾ ਕੋਈ ਨਹੀਂ। ਤੇ ਜੋ ਉਹਨੇ ਕਰਨਾ ਹੈ ਉਹ ਕਰਨਾ ਹੀ ਹੈ। ਤੇ ਜਿਹੜੇ ਅਸੀਂ ਆਹ ਇਨਸਾਨ ਹੈ ਉਪਾਅ ਕਰਕੇ, ਇਹ ਉਪਾਵਾਂ ਦੇ ਨਾਲ ਉਹਦੀ ਜਿਹੜਾ ਹੈ, ਉਹਦੇ ਜਿਹੜਾ ਪਰਮਾਤਮਾ ਨੇ ਜੋ ਕਰਨਾ ਹੈ ਉਸ ਨੂੰ ਮੋੜ ਨਹੀਂ ਸਕਦੇ, ਭਾਵ ਉਸ ਦਾ ਅਸੀਂ ਤੋੜ ਨਹੀਂ ਲੱਭ ਸਕਦੇ। ਜੋ ਪਰਮਾਤਮਾ ਨੇ ਕਰਨਾ ਹੈ ਉਹ ਕਰਨਾ ਹੀ ਹੈ। ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤਿਆਂ ਪਰਮਾਤਮਾ ਸੁਣਦਾ ਹੀ ਹੈ, ਜੇ ਟੇਕ ਇੱਕ ਤੇ ਹੈ। ਇਸ ਵਾਸਤੇ ਸਾਨੂੰ ਸ਼ਬਦ ਗੁਰੂ ਜ਼ਰੂਰ ਸੁਣਨਾ ਚਾਹੀਦਾ ਹੈ। ਸ਼ਬਦ ਗੁਰੂ ਦਾ ਲੰਗਰ ਹੈ ਉਹ ਜ਼ਰੂਰ ਲੈਣਾ ਚਾਹੀਦਾ ਹੈ। ਜਿਵੇਂ ਅਸੀਂ ਤਨ ਦੇ ਲਈ ਪ੍ਰਸ਼ਾਦੇ ਦਾ ਲੰਗਰ ਲੈਂਦੇ ਹਾਂ, ਉਸ ਦੇ ਲਈ ਉਸੇ ਤਰ੍ਹਾਂ ਮਨ ਦੇ ਲਈ ਸ਼ਬਦ ਗੁਰੂ ਦਾ ਲੰਗਰ ਜ਼ਰੂਰ ਲੈਣਾ ਹੈ। ਤੇ ਫਿਰ ਸਾਨੂੰ ਕਿਸੇ ਤਰ੍ਹਾਂ ਦਾ ਉਪਾਅ ਕਰਾਉਣ ਦੀ ਜ਼ਰੂਰਤ ਨਹੀਂ ਪਊਗੀ। ਫਿਰ ਸਾਡੇ ਘਰ ਬਰਕਤਾਂ ਲੱਖਾਂ ਕਰੋੜਾਂ ਦੀਆਂ ਆਪਣੇ ਆਪ ਰਹਿਣਗੀਆਂ। ਫਿਰ ਉਹਦਾ ਦਿੱਤਾ ਹੋਇਆ 1 ਰੁਪਿਆ ਵੀ ਲੱਖਾਂ ਕਰੋੜਾਂ ਤੋਂ ਘੱਟ ਨਹੀਂ ਹੋਵੇਗਾ। ਤਾਂ ਸਾਧ ਸੰਗਤ ਜੀ, ਜੇ ਅਸੀਂ ਲੁੱਟ ਤੋਂ ਬਚਣਾ ਹੈ ਤਾਂ ਪਹਿਲੇ ਦਿਨ ਤੋਂ ਹੀ ਅਸੀਂ ਗੁਰੂ ਨਾਲ ਜੁੜ ਜਾਈਏ ਤੇ ਆਪਣੇ ਬੱਚਿਆਂ ਨੂੰ ਵੀ ਜੋੜੀਏ, ਜਿਸ ਦੇ ਨਾਲ ਅਸੀਂ ਲੁੱਟ ਤੋਂ ਬਚ ਸਕਦੇ ਹਾਂ। ਨਹੀਂ ਤਾਂ ਸਾਨੂੰ ਇਹੋ ਜਿਹੀ ਉਪਾਅ ਕਰਾਉਣ ਦੀ ਲੋੜ ਹੈ ਪੈਂਦੀ ਰਹੂਗੀ ਤੇ ਅਸੀਂ ਲੁੱਟਾਂ ਦੇ ਵਿੱਚ ਫਸੇ ਰਵਾਂਗੇ। ਤੇ ਜਿਹੜੇ ਲੋਕ ਲੁੱਟਦੇ ਹਨ ਉਹ ਕਰੋੜਾਂਪਤੀ ਤੇ ਅਸੀਂ ਨੰਗਪਤੀ ਜ਼ਰੂਰ ਹੁੰਦੇ ਰਵਾਂਗੇ। ਜੇ ਬਚਣਾ ਹੈ ਤਾਂ ਇੱਕ ਸੱਚੇ ਗੁਰੂ ਨਾਲ ਜੁੜ ਜਾਓ ਤੇ ਫਿਰ ਸਾਨੂੰ ਕੋਈ ਹਰਾ ਨਹੀਂ ਸਕਦਾ, ਸਾਨੂੰ ਕੋਈ ਡਰਾ ਨਹੀਂ ਸਕਦਾ, ਸਾਡੇ ਅੰਦਰ ਕੋਈ ਸਹਿਮ ਹੈ ਜਿਹੜਾ ਉਹ ਪਾ ਨਹੀਂ ਸਕਦਾ। ਕਿਉਂਕਿ ਗੁਰੂ ਦੀ ਬਾਣੀ ਹੈ ਜਿਹੜੀ, ਉਹ ਹਰ ਗੱਲੋਂ ਸਮਰੱਥ ਹੈ। ਤਾਂ ਸੱਚੇ ਗੁਰੂ ਨਾਲ ਜੁੜ ਕੇ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਦਾ ਜਿਹੜਾ ਲੰਗਰ ਹੈ ਉਹ ਸ਼ਬਦ ਗੁਰੂ, ਉਸ ਨੂੰ ਸੁਣਾਂਗੇ ਤਾਂ ਜ਼ਿੰਦਗੀ ਦੇ ਵਿੱਚ ਬਦਲਾਅ ਆਊਗਾ, ਨਹੀਂ ਤਾਂ ਬਦਲਾਅ ਨਹੀਂ ਆਉਣਾ। ਚਾਹੇ ਜਿੱਥੇ ਮਰਜ਼ੀ ਭੱਜੇ ਫਿਰੋ, ਚਾਹੇ ਜਿੰਨੇ ਮਰਜ਼ੀ ਉਪਾਅ ਕਰਾਈ ਜਾਈਏ, ਕਿੱਥੋਂ ਕੋਈ ਲਾਭ ਨਹੀਂ ਮਿਲਣਾ। ਇੱਕ ਗੁਰੂ ਤੇ ਵਿਸ਼ਵਾਸ ਰੱਖ ਕੇ, ਇੱਕ ਵਾਰੀ ਉਸ ਤੇ ਪੂਰਾ ਵਿਸ਼ਵਾਸ ਰੱਖ ਕੇ ਆਪਣੀ ਡੋਰ ਉਸ ਨੂੰ ਫੜਾ ਦਿਓ, ਫਿਰ ਦੇਖਣਾ ਗੁਰੂ ਕਿਵੇਂ ਸਾਡੇ ਅੰਗ ਸੰਗ ਹੈ ਜਿਹੜਾ ਸਹਾਈ ਹੁੰਦਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੈ। ਤਾਂ ਉਹ ਘਰ ਤਾਂ ਉਹਦੇ ਸਭ ਕੁਝ ਹੈ, ਪਾਊਗਾ ਉਹੀ ਜਿਹੜਾ ਉਸ ਤੇ ਵਿਸ਼ਵਾਸ ਕਰੂਗਾ, ਉਸ ਤੇ ਟੇਕ ਰੱਖੂਗਾ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਅਣਜਾਣ ਜੇ ਸਮਝ ਕੇ ਮੁਆਫ ਕਰਨਾ। ਤਾਂ ਅਣਜਾਣ ਜੇ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।